ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ਪੰਜਾਬ ਦੇ ਵਿੱਚ ਚੱਲ ਰਹੀਆਂ KVS ਭਰਤੀ ਦੀਆਂ ਬਹੁਤ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ KVS ਦੀ ਭਰਤੀ ਆਲਰੇਡੀ ਆਊਟ ਹੋ ਚੁੱਕੀ ਹੈ, ਜਿਸ ਦੇ ਵਿੱਚ ਕਿ ਬਿਨਾਂ ਪੇਪਰ ਤੋਂ ਜਿਹੜੀ ਹੈ ਉਹ ਸਿੱਧੀ ਨੌਕਰੀ ਦਿੱਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਟਾਈਪ ਦੀਆਂ ਪੋਸਟਾਂ ਨੇ, ਚਾਹੇ ਉਹ ETT, NTT, TGT, PGT, art teacher, computer teacher, ਬਹੁਤ ਸਾਰੀਆਂ ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲੀਆਂ ਸੀ, ਠੀਕ ਹੈ। ਕਾਫੀ ਜ਼ਿਲ੍ਹਿਆਂ ਦੀਆਂ ਵੀਡੀਓ ਤਾਂ ਮੈਂ ਆਲਰੇਡੀ ਬਣਾ ਚੁੱਕੀ ਹਾਂ, ਠੀਕ ਹੈ। ਉਹਨਾਂ ਵੀਡੀਓਜ਼ ਦੇ ਜਿਹੜੇ ਲਿੰਕ ਨੇ ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਮੋਹਾਲੀ, ਜਲੰਧਰ, ਪਠਾਨਕੋਟ, ਪਟਿਆਲਾ, ਇਹਨਾਂ ਤਰਨਤਾਰਨ ਹੋ ਗਿਆ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਪੋਸਟਾਂ ਆਈਆਂ ਨੇ। ਉਹਦੀ ਇੱਕ ਸੈਪਰੇਟ ਵੀਡੀਓ ਆਲਰੇਡੀ ਬਣਾ ਦਿੱਤੀ ਗਈ ਹੈ, ਉਹਦਾ ਲਿੰਕ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਇਸ ਤੋਂ ਬਿਨਾਂ ਹੋਰ ਵੀ ਪੰਜਾਬ ਦੇ ਕਈ ਜ਼ਿਲ੍ਹੇ ਨੇ ਜਿੱਥੇ ਇਹ ਭਰਤੀ ਜਿਹੜੀ ਆ ਆਊਟ ਕੀਤੀ ਗਈ ਸੀ, ਠੀਕ ਹੈ। ਲੇਕਿਨ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰਨ ਜਾ ਰਹੇ ਹਾਂ ਜੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ KVS ਦੀ ਭਰਤੀ ਆਊਟ ਹੋ ਚੁੱਕੀ ਹੈ, ਤਾਂ ਇਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ। ਅੰਮ੍ਰਿਤਸਰ ਦੇ ਵਿੱਚ ਇਹ ਭਰਤੀ ਜਿਹੜੀ ਆ ਆਊਟ ਹੋ ਚੁੱਕੀ ਹੈ। ਸਿਰਫ ਔਰ ਸਿਰਫ ਇੰਟਰਵਿਊ ਬੇਸ ਤੇ ਜਿਹੜੀ ਹੈ ਇਹ ਨੌਕਰੀ ਦਿੱਤੀ ਜਾਏਗੀ, ਠੀਕ ਹੈ। ਤੇ ਇੰਟਰਵਿਊ ਦੀ ਤਰੀਕ ਵੀ ਤੁਸੀਂ ਦੇਖ ਲਓ। ਬਾਕੀ ਆਪਾਂ ਅੱਗੇ ਗੱਲ ਕਰਾਂਗੇ ਏਜ ਲਿਮਿਟ ਦੀ, ਸਾਰੀਆਂ ਚੀਜ਼ਾਂ ਆਪਾਂ ਸਟੈਪ ਬਾਈ ਸਟੈਪ ਜਿਹੜਾ ਹੈ ਉਹ ਡਿਸਕਸ ਕਰਾਂਗੇ। ਇੰਟਰਵਿਊ ਦੀ ਤਰੀਕ ਤੁਸੀਂ ਦੇਖ ਸਕਦੇ ਹੋ 13 ਤੇ 14 ਮਾਰਚ ਹੈ ਜੀ, 8:30 ਵਜੇ। ਵੈਨਿਊ ਹੈਗਾ KVS number 1 Amritsar, ਠੀਕ ਹੈ। ਇਹ ਲੋਕੇਸ਼ਨ ਹੈ ਜੀ। ਤੇ ਇਸ ਤੋਂ ਬਿਨਾਂ ਤੁਹਾਨੂੰ ਇੱਕ ਜਿਹੜਾ ਕਹਿ ਲਓ ਪਰਫੋਰਮਾ ਵੀ ਫਿਲਅਪ ਕਰਕੇ ਦੇਣਾ ਲੱਗੇਗਾ, ਠੀਕ ਹੈ। ਉਹ ਮੈਂ ਤੁਹਾਨੂੰ ਅੱਗੇ ਵੀ ਦੱਸ ਦਾਂਗੀ ਕਿਹੜਾ ਕਿਹੜਾ ਤੁਸੀਂ ਦੇ ਕੇ ਆਉਣਾ ਉੱਥੇ। ਤੇ ਜੇ ਆਪਾਂ ਪੋਸਟਾਂ ਦੀ ਗੱਲ ਕਰੀਏ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ PGT ਦੇ ਲਈ, TGT ਦੇ ਲਈ, PRT ਦੇ ਲਈ ਅਲੱਗ-ਅਲੱਗ ਪੋਸਟਾਂ ਨੇ। PRT ਦਾ ਤੁਸੀਂ ਇੱਥੇ ਦੇਖ ਸਕਦੇ ਹੋ ਪਲੱਸ 2 ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਐਟਲੀਸਟ 50% ਮਾਰਕਸ ਹੋਣੇ ਚਾਹੀਦੇ ਨੇ, ਪਲੱਸ ਤੁਹਾਡੇ ਕੋਲ ctet 1 ਜਿਹੜਾ ਕੁਆਲੀਫਾਈ ਹੋਣਾ ਚਾਹੀਦਾ ਹੈ। ਇਹ ਸਿਰਫ ਅੰਮ੍ਰਿਤਸਰ ਦੇ ਵਿੱਚ ਮੰਗਿਆ ਗਿਆ ਹੈ, ਬਾਕੀ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਮੈਂਡੇਟਰੀ ਨਹੀਂ ਹੈਗਾ। ਜੇਕਰ ਤੁਹਾਡੇ ਕੋਲ ctet ਨਹੀਂ ਹੈਗਾ ਤਾਂ ਵੀ ਤੁਸੀਂ ਇਸ ਦੇ ਲਈ ਜਿਹੜਾ ਹੈ ਅਪਲਾਈ ਕਰ ਸਕਦੇ ਹੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਲੇਕਿਨ ਜੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਅਪਲਾਈ ਕਰਨਾ ਤਾਂ ਤੁਹਾਨੂੰ ctet 1 ਜਿਹੜਾ ਹੈ ਉਹ ਸ਼ੋਅ ਕਰਨਾ ਪਏਗਾ। ਕਲੀਅਰ ਹੈ? ਇਸ ਤੋਂ ਬਿਨਾਂ ਕੰਪਿਊਟਰ ਇੰਸਟਰਕਟਰ ਦੀ ਤੁਸੀਂ ਦੇਖ ਸਕਦੇ ਹੋ, ਨਰਸ ਦੀ ਦੇਖ ਸਕਦੇ ਹੋ, ਸਪੋਰਟਸ ਦੇ ਵਿੱਚ ਜੇਕਰ ਤੁਹਾਡੇ ਕੋਲ BPEd ਦਾ ਡਿਪਲੋਮਾ ਕੀਤਾ ਹੋਇਆ ਉਹ ਵੀ ਤੁਸੀਂ ਜਿਹੜਾ ਇੱਥੇ ਸ਼ੋਅ ਕਰ ਸਕਦੇ ਹੋ। ਡਰਾਇੰਗ, ਫਾਈਨ ਆਰਟਸ 50% ਮਾਰਕਸ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚ ਹੋਣੇ ਚਾਹੀਦੇ ਨੇ। ਕਾਉਂਸਲਰ, ਕਲੀਅਰ ਹੈ? ਤੇ ਇਸ ਤੋਂ ਬਿਨਾਂ ਤੁਸੀਂ ਮੇਨ ਪੁਆਇੰਟਸ ਵੀ ਇੱਥੇ ਦੇਖ ਸਕਦੇ ਹੋ ਜੀ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਕੇ ਜਾਣੀਆਂ ਨੇ ਆਪਣੇ ਉੱਥੇ ਡਾਕੂਮੈਂਟਸ ਟਾਈਮ। ਜਿਹੜੇ ਵੀ ਤੁਹਾਡੇ ਡਾਕੂਮੈਂਟਸ ਨੇ, ਠੀਕ ਹੈ, ਉਹ ਸਾਰੇ ਇੱਕ ਤਾਂ ਉਹਨਾਂ ਦੀ ਅਲੱਗ ਤੋਂ ਸੈਪਰੇਟ ਕਾਪੀਜ਼ ਲੈ ਕੇ ਜਾਣੀਆਂ ਨੇ, ਫੋਟੋ ਕਾਪੀਜ਼, ਉਹ ਤੁਹਾਡੀਆਂ ਸੈਲਫ ਅਟੈਸਟਡ ਹੋਣੀਆਂ ਚਾਹੀਦੀਆਂ ਨੇ, ਠੀਕ ਹੈ, ਯਾਨੀ ਕਿ ਪ੍ਰੋਪਰ ਤੁਹਾਡੇ ਸਾਈਨ ਹੋਣੇ ਚਾਹੀਦੇ ਨੇ। ਇਸ ਤੋਂ ਬਿਨਾਂ ਜੇ ਤੁਸੀਂ ਇੰਟਰਵਿਊ ਦੇਣ ਜਾ ਰਹੇ ਹੋ ਤਾਂ ਤੁਸੀਂ ਓਰੀਜਨਲ ਸਰਟੀਫਿਕੇਟ ਵੀ ਨਾਲ ਲੈ ਕੇ ਜਾਣਾ, ਇੱਥੇ ਤੁਸੀਂ ਮੈਂਸ਼ਨ ਦੇਖ ਸਕਦੇ ਹੋ, ਠੀਕ ਹੈ। Original documents will be checked at the interview time, ਠੀਕ ਹੈ। ਤੇ ਇਸ ਤੋਂ ਬਿਨਾਂ ਆਪਾਂ ਅੱਗੇ ਗੱਲ ਕਰ ਲਈਏ ਕਿ ਦੋ ਪਾਸਪੋਰਟ ਸਾਈਜ਼ ਫੋਟੋਜ਼ ਵੀ ਤੁਹਾਡੀਆਂ ਜਿਹੜੀਆਂ ਨੇ ਉਹ ਮੈਂਸ਼ਨ ਕੀਤੀਆਂ ਗਈਆਂ ਨੇ, ਠੀਕ ਹੈ। ਸੈਲਰੀ, ਕੁਆਲੀਫਿਕੇਸ਼ਨ ਕਿੰਨੀ ਰਹੇਗੀ ਤੇ ਆਲ ਪੋਸਟ ਕਿੰਨੀਆਂ ਨੇ ਐਜ਼ ਪਰ KVS rules, ਠੀਕ ਹੈ। KVS ਦੇ ਰੂਲਸ ਦੇ ਅਕੋਰਡਿੰਗ ਤੁਹਾਨੂੰ ਸੈਲਰੀ ਜਿਹੜੀ ਹੈ ਇੱਥੇ ਦਿੱਤੀ ਜਾਏਗੀ। ਬਾਕੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਥੇ ਦੇਖ ਕੇ ਪੜ੍ਹ ਸਕਦੇ ਹੋ ਤੇ ਇਹਨਾਂ ਦਾ ਮੋਬਾਈਲ ਨੰਬਰ ਵੀ ਦਿੱਤਾ ਗਿਆ ਹੈ। ਜੇਕਰ ਤੁਹਾਡਾ ਕੋਈ ਕੁਐਸਚਨ ਹੋਵੇ, ਤੁਸੀਂ ਇੱਥੋਂ ਪੁੱਛ ਸਕਦੇ ਹੋ ਕੰਟੈਕਟ ਕਰਕੇ, ਠੀਕ ਹੈ। ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਐਪਲੀਕੇਸ਼ਨ ਪਰਫੋਰਮਾ, ਉਹ ਤੁਸੀਂ ਜ਼ਰੂਰ ਜਿਹੜਾ ਹੈ ਫਿਲਅਪ ਕਰਕੇ ਇਹਨਾਂ ਨੂੰ ਭੇਜਣਾ ਹੈ, ਠੀਕ ਹੈ। ਚਾਹੇ ਇਹਨਾਂ ਦੇ ਐਡਰੈਸ 'ਤੇ ਬਾਈ ਪੋਸਟ ਭੇਜ ਦਿਓ, ਠੀਕ ਹੈ, ਜਾਂ ਫਿਰ ਤੁਸੀਂ ਇਹਨਾਂ ਨੂੰ ਈਮੇਲ ਵੀ ਕਰ ਸਕਦੇ ਹੋ। ਦੇਖੋ, ਬਾਈ ਪੋਸਟ ਵੀ ਭੇਜ ਸਕਦੇ ਹੋ, ਬਾਈ ਹੈਂਡ ਵੀ ਭੇਜ ਸਕਦੇ ਹੋ ਤੇ ਈਮੇਲ ਵੀ ਕਰ ਸਕਦੇ ਹੋ। ਈਮੇਲ ਤੁਸੀਂ ਇਹਨਾਂ ਦੀ ਦੇਖ ਸਕਦੇ ਹੋ, ਇੱਥੇ ਮੈਂਸ਼ਨ ਕੀਤੀ ਗਈ ਹੈ, ਠੀਕ ਹੈ। ਤਾਂ ਆਪਾਂ ਪਰਫੋਰਮਾ ਦੀ ਗੱਲ ਕਰ ਲਈਏ ਤੇ ਇੱਥੇ ਤੁਸੀਂ ਇਹ ਵੀ ਦੇਖ ਲਓ ਵੀ 5 ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਚੀਜ਼ਾਂ ਭੇਜ ਦੇਣੀਆਂ ਨੇ ਇਹਨਾਂ ਨੂੰ ਉਹਨਾਂ ਦੀ ID 'ਤੇ, ਠੀਕ ਹੈ। ਤੇ ਪਰਫੋਰਮਾ ਕਿਹੜਾ ਫਿਲ ਕਰਨਾ, ਉਹ ਵੀ ਆਪਾਂ ਅੱਗੇ ਦੇਖ ਲੈਂਦੇ ਹਾਂ ਜੀ। ਤਾਂ ਇਹ ਸਕਰੀਨ 'ਤੇ ਤੁਸੀਂ ਪਰਫੋਰਮਾ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਇੱਥੇ ਆਪਣੀ ਪਾਸਪੋਰਟ ਸਾਈਜ਼ ਫੋਟੋ, ਆਪਣਾ ਬਾਇਓਡਾਟਾ ਸਾਰਾ, ਜੋ ਜੋ ਤੁਹਾਡੇ ਕੋਲ ਕੁਆਲੀਫਿਕੇਸ਼ਨ ਨੇ, ਕਿੰਨੇ ਮਾਰਕਸ ਨੇ, ਉਹ ਸਾਰਾ ਤੁਸੀਂ ਇੱਥੇ ਫਿਲਅਪ ਕਰ ਦੇਣਾ। ਇਹਨੂੰ ਭਰਨ ਲੱਗੇ ਜੇਕਰ ਤੁਹਾਡੀ ਕੋਈ ਦਿੱਕਤ ਆਉਂਦੀ ਹੈ ਤੁਹਾਨੂੰ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲਿਓ ਜਾਂ ਫਿਰ ਮੈਨੂੰ ਕੰਟੈਕਟ ਕਰ ਲਿਓ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ ਇੰਸਟਾਗ੍ਰਾਮ 'ਤੇ, ਠੀਕ ਹੈ। ਉੱਥੇ ਮੈਂ ਤੁਹਾਨੂੰ ਜਿਹੜਾ ਹੈ ਇਸਦਾ ਕਲੈਰੀਫਿਕੇਸ਼ਨ ਦੇ ਦਾਂਗੀ ਜੇ ਤੁਹਾਨੂੰ ਕੋਈ ਭਰਨ ਟਾਈਮ ਕੋਈ ਦਿੱਕਤ ਆਉਂਦੀ ਹੈ, ਠੀਕ ਹੈ। ਇਸ ਤੋਂ ਬਿਨਾਂ ਜੇਕਰ ਤੁਹਾਡੇ ਕੋਲ ਕੋਈ ਹੋਰ ਐਕਸਪੀਰੀਅੰਸ ਹੈ, ਉਹ ਵੀ ਤੁਸੀਂ ਆਪਣਾ ਫਿਲਅਪ ਕਰ ਸਕਦੇ ਹੋ, ਠੀਕ ਹੈ। ਸਪੈਸ਼ਲ ਅਚੀਵਮੈਂਟ ਹੈ, ਉਹ ਮੈਂਸ਼ਨ ਕਰ ਸਕਦੇ ਹੋ। ਆਪਣੇ ਸਾਈਨ ਕਰਨੇ ਆ ਵਿਦ ਡੇਟ, ਠੀਕ ਹੈ। ਜਿਹੜੀ ਤਰੀਕ ਨੂੰ ਤੁਸੀਂ ਭੇਜ ਰਹੇ ਹੋ, ਉਹ ਤੁਸੀਂ ਆਪਦਾ ਸਾਈਨ ਕਰਕੇ ਮੈਂਸ਼ਨ ਕਰ ਦਿਓ। ਓਰੀਜਨਲ ਸਰਟੀਫਿਕੇਟ ਲੈ ਕੇ ਜਾਣੇ ਨੇ, ਠੀਕ ਹੈ। ਆਪਣਾ ਸਾਰਾ ਬਾਇਓਡਾਟਾ ਜਿਹੜਾ ਹੈ ਉਹ ਸਹੀ ਭਰਨਾ ਹੈ ਤੇ ਆਪਣਾ ਐਲੀਜੀਬਿਲਟੀ ਤੁਹਾਡੇ ਕੋਲ ਹੈਗੀ ਹੈ ਜਾਂ ਨਹੀਂ, ਯੈਸ ਔਰ ਨੋ, ਉਹ ਵੀ ਫਿਲਅਪ ਕਰਨਾ ਹੈ, ਠੀਕ ਹੈ। ਤੇ ਇਹ ਫਿਰ ਉਹ ਅੱਗੇ ਆਪਣਾ ਚੈੱਕ ਕਰਨਗੇ। ਇੱਥੇ ਤੁਸੀਂ ਕੁਛ ਨਹੀਂ ਭਰਨਾ, ਸਿਰਫ ਆਪਣੇ ਜਿਹੜੇ ਨੇ ਉੱਪਰ ਜਿੰਨੀ ਵੀ ਇਨਫੋਰਮੇਸ਼ਨ ਹੈ ਉਹ ਭਰਨੀ ਹੈ। ਬਾਕੀ ਸਾਰੇ ਉਹ ਚੀਜ਼ਾਂ ਜਿਹੜੀਆਂ ਨੇ ਆਪਣੇ ਆਪ ਫਿਲਅਪ ਕਰਨਗੇ, ਠੀਕ ਹੈ ਜੀ। ਤਾਂ ਇਹ ਪਰਫੋਰਮਾ ਤੁਸੀਂ ਉਹਨਾਂ ਨੂੰ ਭਰ ਕੇ ਉਹਨਾਂ ਦੀ ਈਮੇਲ 'ਤੇ ਵੀ ਭੇਜ ਸਕਦੇ ਹੋ ਜਾਂ ਫਿਰ ਬਾਈ ਹੈਂਡ ਵੀ ਉਹਨਾਂ ਨੂੰ ਜਮ੍ਹਾਂ ਕਰਾ ਸਕਦੇ ਹੋ, ਲੇਕਿਨ ਇਹ 5 ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਹੈ ਕੰਪਲੀਟ ਕਰਨਾ ਹੈ, ਠੀਕ ਹੈ। ਬਾਕੀ ਇਹਨਾਂ ਭਰਤੀਆਂ ਦਾ ਬਹੁਤ ਸਾਰੇ ਜਿਹੜੀਆਂ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀਆਂ ਨੇ ਇਹ ਮੌਕੇ ਦਿੱਤੇ ਗਏ ਨੇ, ਠੀਕ ਹੈ। ਕੁੜੀਆਂ ਅਤੇ ਮੁੰਡੇ ਦੋਨੋਂ ਹੀ ਅਪਲਾਈ ਕਰ ਸਕਦੇ ਨੇ। ਬਹੁਤ ਵਧੀਆ ਮੌਕਾ ਹੈ। ਜੇਕਰ ਤੁਸੀਂ ਸਿੱਖਿਆ ਵਿਭਾਗ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਬਿਲਕੁਲ ਬਿਨਾਂ ਪੇਪਰ ਤੋਂ ਬਿਲਕੁਲ ਸਿੱਧੀ ਭਰਤੀ ਜਾ ਸਕਦੇ ਹੋ। ਬਾਕੀ ਇਸ ਦੀ ਸੈਲਰੀ ਵੀ ਬਹੁਤ ਵਧੀਆ ਰਹਿੰਦੀ ਹੈ ਜੀ, ਠੀਕ ਹੈ। ਪਲੱਸ ਤੁਹਾਡਾ ਐਕਸਪੀਰੀਅੰਸ ਜਿਹੜਾ ਹੈ ਉਹ ਕਾਊਂਟ ਹੋਏਗਾ, ਠੀਕ ਹੈ। ਬਾਕੀ ਕੋਈ ਹੋਰ ਡਾਊਟ ਕੁਐਸਚਨ ਹੋਵੇ, ਪੁੱਛ ਲੈਣਾ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀ ਜਿਹੜੀ ਅਪਡੇਟਸ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਪੁਰਾਣੀ ਵੀਡੀਓਜ਼ ਦੇ ਜਿਹੜੇ ਲਿੰਕ ਨੇ, ਜਿਹੜੇ ਹੋਰ ਜ਼ਿਲ੍ਹਿਆਂ ਦੇ ਵਿੱਚ ਭਰਤੀਆਂ ਆਊਟ ਹੋਈਆਂ ਨੇ, ਉਹਨਾਂ ਦੇ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਗੇ ਜੀ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਉੱਥੇ ਜਾ ਕੇ ਤੁਸੀਂ ਇਸ ਨੂੰ ਜਿਹੜਾ ਹੈ ਚੈੱਕ ਕਰ ਸਕਦੇ ਹੋ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.